ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜਿਹੜਾ ਫੈਸਲਾ ਪੰਜ ਸਿੰਘ ਸਾਹਿਬਾਨ ਦੀ meeting ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਪੰਜ ਸਿੰਘ ਸਾਹਿਬਾਨਾਂ ਦੇ ਬਿਹਾਫ ਤੇ ਇਹ ਫੈਸਲਾ ਸੁਣਾਇਆ ਹੈ, sikh koum ਨੂੰ ਸੰਦੇਸ਼ ਦਿੱਤਾ ਹੈ ਕਿ ਸ਼ਨੀਚਰਵਾਰ ਜਿਹੜੀ ਵਿਸਾਖੀ ਹੈਗੀ, ਜਿਸ ਨੂੰ ਤਕਰੀਬਨ 325 ਸਾਲ ਹੋ ਜਾਣਗੇ ਖਾਲਸੇ ਦੇ ਪ੍ਰਕਾਸ਼ ਉਤਸਵ ਨੂੰ ਆਇਆ, ਉਸ ਦਿਨ ਸਮੁੱਚੀ ਕੌਮ ਆਪਣੇ ਘਰਾਂ ਤੇ, ਆਪਣੇ ਕਾਰੋਬਾਰਾਂ ਤੇ ਔਰ ਗੁਰਦੁਆਰਿਆਂ ਦੇ ਉੱਤੇ ਖਾਲਸਾਈ ਜਿਹੜਾ ਨਿਸ਼ਾਨ ਹੈ ਖਾਲਸੇ ਦਾ, ਉਹ ਸਾਰੇ ਲਹਿਰਾਉਣ। ਇਹ ਨਾਅਰਾ ਵੀ ਹੈ, ਫਲਸਫਾ ਵੀ ਹੈ ਤੇ ਗੁਰੂ ਅਕਾਲ ਪੁਰਖ ਦੀ ਦੇਣ ਵੀ ਹੈ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਇਹ ਨਿਸ਼ਾਨ ਸਾਹਿਬ ਝੁਲਾਓ ਤੇ sikh koum ਦੀ ਚੜ੍ਹਦੀ ਕਲਾ ਹੋਵੇ। ਮੈਂ ਉਹਨਾਂ ਦਾ ਹੁਕਮ ਸੁਣ ਕੇ ਸਮੁੱਚੇ ਦਿੱਲੀ ਦੀ ਸੰਗਤ ਨੂੰ, ਹੋਰ ਵੀ ਜੋ ਕੁਝ ਸੁਣ ਰਿਹਾ ਹੋਵੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅਕਾਲ ਤਖਤ ਦੇ ਹੁਕਮ ਨੂੰ ਇਲਾਹੀ ਹੁਕਮ ਕਿਹਾ ਗਿਆ ਹੈ ਤੇ ਤੁਸੀਂ ਇਸ ਇਲਾਹੀ ਹੁਕਮ ਤੇ ਪਾਲਣਾ ਕਰਦੇ ਹੋਏ ਹਰ ਸਿੱਖ ਆਪਣੇ ਘਰਾਂ ਤੇ ਕਾਰੋਬਾਰਾਂ ਦੇ ਉੱਤੇ ਖਾਲਸਾਈ ਚੋਣ ਨਿਸ਼ਾਨ ਜਿਹੜਾ ਹੈਗਾ, ਖਾਲਸਾਈ ਨਿਸ਼ਾਨ ਜਿਹੜਾ ਹੈ, ਉਹ ਲਾਵੇ ਔਰ ਚੜ੍ਹਦੀ ਕਲਾ ਦਾ ਪ੍ਰਤੀਕ ਹੋਵੇ। ਸਮੁੱਚਾ ਸਿੱਖ ਜਗਤ ਉਸ ਨਿਸ਼ਾਨ ਸਾਹਿਬ ਨੂੰ ਦੇਖ ਕੇ ਇਹ ਦੇਖੇ ਕਿ ਮੈਂ ਦਸਮ ਪਾਤਸ਼ਾਹ ਦੇ ਹੁਕਮ ਦੀ ਪਾਲਣਾ ਕਰ ਰਿਹਾ, ਨਹੀਂ ਕਰ ਰਿਹਾ। ਕਿਸੇ ਕਿਸਮ ਦੀ ਜੇ ਕਮੀ ਹੈ ਤੇ ਉਸ ਨੂੰ ਦੂਰ ਕਰੇ ਤੇ ਵੱਧ ਤੋਂ ਵੱਧ ਸਿੰਘ ਇਸ ਸ਼ੁਭ ਦਿਹਾੜੇ ਦੇ ਉੱਤੇ ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਵਾਲੇ ਬਣਨ, ਦਸਮ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਔਰ ਮੈਨੂੰ ਉਮੀਦ ਹੈ ਕਿ ਸਮੁੱਚਾ ਸਿੱਖ ਜਗਤ ਇਸ ਹੁਕਮ ਦੇ ਉੱਤੇ ਪਾਲਣਾ ਜ਼ਰੂਰ ਕਰੇਗਾ ਔਰ ਹਰ ਹਾਲਤ 'ਚ ਕਰੇਗਾ। ਦੂਸਰੀ ਮੇਰੀ ਬੇਨਤੀ ਹੈਗੀ ਕਿ ਹਿੰਦੁਸਤਾਨ ਦੀਆਂ ਚੋਣਾਂ ਆ ਰਹੀਆਂ ਹਨ। ਇਸ ਦੇ ਲਈ ਕੱਲ੍ਹ ਸਾਡੀ ਕੋਰ ਕਮੇਟੀ ਦੀ meeting ਹੋਈ ਸੀ, ਜਿਹਦੇ 'ਚ ਫੈਸਲਾ ਲਿਆ ਗਿਆ ਹੈ ਕਿ ਅਸੀਂ ਐਗਜ਼ੈਕਟਿਵ ਦੇ ਜਿਤਨੇ ਵੀ ਮੈਂਬਰ ਹਨ, ਆਫਿਸ ਬੀਅਰਰ ਹਨ, ਉਹਨਾਂ ਸਾਰਿਆਂ ਦੀ meeting ਬੁਲਾ ਕੇ ਤੇ ਜੋ ਵੀ ਫੈਸਲਾ ਕਰਨਾ ਹੈ, ਹਰ ਇੱਕ ਦੀ ਰਾਏ ਲੈ ਕੇ ਇਹ ਫੈਸਲਾ ਕਰੀਏ। ਤੇ ਬੁੱਧਵਾਰ ਠੀਕ 3 ਵਜੇ ਨਾਲ ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਦਫ਼ਤਰ ਰਕਾਬਗੰਜ ਸਾਹਿਬ ਵਿਖੇ ਇਹ meeting ਹੋ ਰਹੀ ਹੈ। ਮੈਂ ਸਮੁੱਚੇ ਦਿੱਲੀ ਦੇ ਅਕਾਲੀ ਵਰਕਰਾਂ ਨੂੰ, ਅਹੁਦੇਦਾਰਾਂ ਨੂੰ ਇਹ ਅਪੀਲ ਕਰਾਂਗਾ, ਬੇਸ਼ੱਕ ਅਸੀਂ ਟੈਲੀਫੋਨਾਂ ਰਾਹੀਂ ਤੁਹਾਨੂੰ ਬੇਨਤੀ ਕਰਨੀ ਹੈ, ਪਰ ਜਿਹੜੇ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹਨ, ਜਿਹੜੇ ਉਹਨਾਂ ਨੇ ਆਪਣੇ ਹਲਕਿਆਂ ਦੇ ਵਿੱਚ ਅਕਾਲੀ ਦਲ ਦੇ ਐਗਜ਼ੈਕਟਿਵ ਵਿੱਚ ਕੋਈ ਅਹੁਦੇਦਾਰੀ ਪਾਏ ਹਨ, ਕੋਈ ਐਗਜ਼ੈਕਟਿਵ ਦੇ ਮੈਂਬਰ ਪਾਏ ਹਨ, ਉਹ ਹਰ ਬੰਦਾ 100% ਆਪਣੇ ਸਾਰੇ ਮੈਂਬਰਾਂ ਨੂੰ ਲੈ ਕੇ ਉਸ ਵਕਤ ਹਾਜ਼ਰੀ ਭਰਨ, ਤਾਂ ਕਿ ਦਿੱਲੀ ਦਾ ਸਮੁੱਚਾ ਸਿੱਖ ਇਹ ਜਿਹੜਾ ਚੋਣਾਂ ਦੇ ਵਿੱਚ ਕਿਸ ਨੂੰ ਸਪੋਰਟ ਕਰਨੀ ਹੈ, ਕਿਸ ਨੂੰ ਜਿਤਾਉਣਾ ਹੈ, ਆਉਣ ਵਾਲੇ ਸਮੇਂ 'ਚ ਹਿੰਦੁਸਤਾਨ 'ਚ ਕਿਹੜੀ ਪਾਰਟੀ ਰਾਜ ਕਰੇ, ਜਿਹੜਾ ਸਿੱਖਾਂ ਦਾ ਮਾਣ ਸਤਿਕਾਰ ਰੱਖ ਸਕੇ, ਉਸ ਨੂੰ ਵੋਟਾਂ ਪਾਉਣੀਆਂ ਹਨ। ਇਸ ਲਈ ਮੇਰੀ ਇਸ ਬੇਨਤੀ ਨੂੰ ਸਾਰੇ ਪ੍ਰਵਾਨ ਕਰੋਗੇ ਔਰ ਬੁੱਧਵਾਰ 3 ਵਜੇ ਨਾਲ ਜ਼ਰੂਰ ਹਾਜ਼ਰੀ ਭਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।